ਹਾਂਜੀ ਵੈਸੇ ਹੁਣ ਕੈਨ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਭ ਕੁਝ ਵੀ ਕੈਨ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋ ਕੇ ਮਾਤਾ ਹਾਂਜੀ ਇਹ ਬਹੁਤ ਵੱਡਾ ਘਟਨਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਰ ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟਾਈਮ ਪਰ ਰੋ ਰੋ ਕੇ ਮਾਂ ਦਾ ਹਾਂਜੀ ਇਹ ਬਹੁਤ ਵੱਡਾ ਘਟਨਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਰ ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰਿਵਾਰ ਦਾ ਇਸ ਟੈਂਪਰ ਰੋ ਰੋ ਕੇ ਮਾਂ ਦਾ ਹਾਂਜੀ ਇਹ ਬਹੁਤ ਵੱਡਾ ਘਟਨਾ ਸਾਡੀ ਇੰਡਸਟਰੀ ਦਾ ਹਾਂਜੀ ਹਾਂਜੀ ਵੈਸੇ ਹੁਣ ਕੈਨ ਨੂੰ ਤਾਂ ਕੁਛ ਰਹਿ ਹੀ ਨਹੀਂ ਗਿਆ ਸਭ ਕੁਛ ਵੀ ਕੈਨ ਨੂੰ ਕੁਛ ਨਹੀਂ ਰਹਿ ਗਿਆ ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ ਜਿੱਥੇ ਕੱਲ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ ਥੈਂਕ ਯੂ ਮੈਡਮ ਪਰ ਬਾਹਰ ਦਾ ਇਸ ਟੈਂਪਰ ਰੋ ਰੋਟੀ ਮਾਂ ਦਾ ਹਾਂਜੀ ਇਹ ਬਹੁਤ ਵੱਡਾ ਘਟਾ ਸਾਡੀ ਇੰਡਸਟਰੀ ਦਾ ਹਾਂਜੀ